ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਪ੍ਰਭਜੋਤ ਕੌਰ। ਆਪਣੇ ਚੰਗੇ ਭਵਿੱਖ ਦੇ ਲਈ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਇਸ ਦੇ ਵਿਚਾਲੇ ਇੱਕ ਹੈਰਾਨੀਜਨਕ ਖੁਲਾਸਾ ਹੋਇਆ ਹੈ। ਦਰਅਸਲ ਪੰਜਾਬੀਆਂ ਦੇ ਵਿੱਚ ਪਾਸਪੋਰਟ ਬਣਾਉਣ ਦੀ ਹੋੜ ਇਸ ਕਦਰ ਲੱਗੀ ਹੋਈ ਹੈ ਕਿ ਹੈਰਾਨੀਜਨਕ ਖੁਲਾਸੇ ਸਾਹਮਣੇ ਆਏ ਨੇ। ਕਰੋਨਾ ਮਹਾਮਾਰੀ ਦੇ ਚੱਲਦਿਆਂ ਇਸ ਰੁਝਾਨ ਨੂੰ ਕਾਫੀ ਸਮੇਂ ਲਈ ਠੱਲ ਜ਼ਰੂਰ ਪਈ ਸੀ, ਪਰ ਹੁਣ ਮੁੜ ਇਸ ਨੇ ਰਫ਼ਤਾਰ ਫੜ ਲਈ ਹੈ। ਤਾਜ਼ਾ ਅੰਕੜੇ ਅਨੁਸਾਰ ਪੰਜਾਬੀਆਂ ਨੇ ਪਾਸਪੋਰਟ ਬਣਾਉਣ ਦਾ ਨਵਾਂ ਰਿਕਾਰਡ ਕਾਇਮ ਕੀਤਾ ਹੈ। ਇਕੱਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਵਿੱਚ ਨਵੇਂ ਗਿਆਰਾਂ ਪੁਆਇੰਟ ਪਚਾਨਵੇਂ ਲੱਖ ਪਾਸਪੋਰਟ ਬਣੇ। ਇਸ ਦਾ ਮਤਲਬ ਹਰ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਵਿੱਚ ਔਸਤਨ ਹਰ ਮਿੰਟ ਪਿੱਛੇ ਸੱਤ ਪਾਸਪੋਰਟ, ਪ੍ਰਤੀ ਘੰਟਾ ਔਸਤਨ ਚਾਰ ਸੌ ਅੱਠ ਪਾਸਪੋਰਟ ਬਣਾਏ ਗਏ ਨੇ। ਆਬਾਦੀ ਦੇ ਲਿਹਾਜ਼ਾਂ ਨਾਲ ਦੇਖਿਆ ਜਾਵੇ ਤਾਂ ਪਾਸਪੋਰਟ ਬਣਾਉਣ 'ਚ ਆਪਣਾ ਦੇਸ਼ ਸਭ ਤੋਂ ਪਹਿਲੇ ਨੰਬਰ ਤੇ ਹੈ। Punjab ਦੇ ਵਿੱਚ ਮੌਜੂਦਾ ਸਮੇਂ ਕਰੀਬ ਪਚਵੰਜਾ ਲੱਖ ਘਰ ਨੇ ਅਤੇ ਸਾਲ ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ Punjab ਦੇ ਵਿੱਚ ਇਕਿਆਸੀ ਪੁਆਇੰਟ ਦੋ ਲੱਖ ਪਾਸਪੋਰਟ ਬਣੇ ਨੇ। ਇਸ ਲਿਹਾਜ਼ ਨਾਲ Punjab ਦੇ ਵਿੱਚ ਹਰ ਦੋ ਘਰਾਂ ਪਿੱਛੇ ਤਿੰਨ ਪਾਸਪੋਰਟ ਬਣ ਰਹੇ ਨੇ। ਬੀਤੇ ਦਸ ਸਾਲਾਂ ਦੇ ਵਿੱਚ Punjab ਦੇ ਲੋਕਾਂ ਨੇ ਪਾਸਪੋਰਟ ਬਣਾਉਣ ਦੇ ਰਿਕਾਰਡ ਕਰੋੜਾਂ ਤੱਕ ਪਹੁੰਚਾ ਦਿੱਤੇ ਨੇ। ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪਾਸਪੋਰਟ ਬਣਾਉਣ ਦੀ ਕੀਮਤ ਕਰੋੜਾਂ ਰੁਪਏ ਬਣ ਗਈ। ਅੰਕੜੇ ਅਨੁਸਾਰ ਬੀਤੇ ਇੱਕ ਦਹਾਕੇ ਦੌਰਾਨ ਸਾਲ ਦੋ ਹਜ਼ਾਰ ਅਠਾਰਾਂ ਇਕਲੌਤਾ ਸੀ, ਜਦੋਂ ਕਿ ਸਾਲ ਦੇ ਵਿੱਚ Punjab ਵਿੱਚ ਰਿਕਾਰਡ ਦਸ ਪੁਆਇੰਟ ਸੱਤਰ ਲੱਖ ਪਾਸਪੋਰਟ ਬਣੇ ਸਨ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਇਹ ਅੰਕੜਾ ਘੱਟੋ ਘੱਟ ਚਾਰ ਪੁਆਇੰਟ ਬਿਆਸੀ ਲੱਖ ਪਾਸਪੋਰਟ ਦਾ ਰਹਿ ਗਿਆ ਸੀ। Punjab ਦੇ ਵਿੱਚ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਛੇ ਪੁਆਇੰਟ ਚੁਤਾਲੀ ਲੱਖ ਤੇ ਦੋ ਹਜ਼ਾਰ ਬਾਈ ਦੇ ਵਿੱਚ ਨੌ ਪੁਆਇੰਟ ਪੈਂਤੀ ਲੱਖ ਪਾਸਪੋਰਟ ਬਣੇ।